ਪੁਰਾਣਾ ਸ਼ੱਡੀ ਸ਼ੌਪ ਦਾ ਨਾਮ ਹੈ 파ਰਸ ਜਨਨ ਸਟੋਰ ਜੀ ਪੁਰਾਣੀ ਸਬਜ਼ੀ ਮੰਡੀ ਤੁਹਾਡਾ ਕੀ ਨਾਮ ਹੈ ਮੇਰਾ 파ਰਸ ਜੀ ਕੀ ਹੈ ਮੇਰਾ ਨਾਮ ਰਾਤ ਰਾਤ ਜੀ ਸਵੇਰੇ ਸਵੇਰੇ ਸਵਾ 6 ਵਜੇ ਜੀ ਉੱਪਰਲੇ ਪਾਸੋਂ ਕਟਰ ਨਾਲ ਇਹਨਾਂ ਨੇ ਸ਼ਟਰ ਵੱਢਿਆ ਜੀ ਚੋੜਨੇ ਇਕੱਲਾ ਬੰਦਾ ਸੀਗਾ ਜੀ ਸਵਾ 6 ਵਜੇ ਆਇਆ ਜੀ ਥੱਲੋਂ ਇਹ ਉੱਤਰ ਕੇ ਹਾਰ ਹੂਰ ਸਾਡਾ ਕਾफी ਨੁਕਸਾਨ ਕਰ ਗਏ ਨੋਟਾਂ ਵਾਲੇ ਹਾਰ ਲੈ ਗਿਆ 15 ਮਿੰਟ ਦੇ ਵਿੱਚ ਸਾਰਾ ਕੰਮ ਕਰ ਗਿਆ ਜੀ ਤੁਹਾਨੂੰ ਕਿ ਪਤਾ ਜੀ ਸਵਾ 6 ਵਜੇ ਆਇਆ ਇੱਕ ਕੈਮਰੇ ਦੇ ਵਿੱਚ ਆਇਆ ਜੀ ਤੁਹਾਨੂੰ ਟਾਈਮਿੰਗ ਸਾਰੀ ਦੇਖੀ ਜੀ ਇਹ ਤੇ ਕੀ ਕਰਿਆ ਉਹਨੇ ਫਿਰ ਆ ਕੇ ਕਿੱਥੋਂ ਆਇਆ ਉਹਨੇ ਪਹਿਲਾਂ ਤਾਂ ਇਹ ਉੱਪਰਲੇ ਪਾਸੋਂ ਆਇਆ ਜੀ ਕਿਤੋਂ ਸਾਡੇ ਨਾਲ ਖਾਲੀ ਪਲਾਟ ਵੀ ਆ ਪਰ ਇੱਥੋਂ ਤਾਂ ਚੜ ਨਹੀਂ ਸਕਦਾ ਦੁਵਾਰ ਕਾਫੀ ਉੱਚੀ ਹੈ ਜੀ ਇਹ ਤੇ ਪਿਛਲੇ ਪਾਸੋਂ ਕਿਤੋਂ ਆਇਆ ਜੀ ਪਿੱਛੇ ਮਾਰਕੀਟ ਪੈਂਦੀ ਹੈ ਉਹ ਖੁੱਲੀ ਰਹਿੰਦੀ ਹੈ ਜੀ ਉਹ ਹੁਣ ਜਗਾ ਉਧਰੋਂ ਕਿਤੋਂ ਚੜਿਆ ਜੀ ਸਵੇਰੇ 6 ਵਜੇ ਆਇਆ ਇਹਨੇ ਕਟਰ ਨਾਲ ਕਾਫੀ ਚਿਰ ਕਟਰ ਚਲਾਇਆ ਜੀ ਸ਼ਟਰ ਵੱਡਿਆ ਤੇ ਅੰਦਰ ਐਂਟਰ ਹੋਇਆ ਜੀ ਦੁਕਾਨ 'ਚ ਇਹ ਥੱਲੇ ਉਤਰ ਕੇ 15 ਮਿੰਟ 'ਚ ਸਾਰਾ ਕੰਮ ਕਰ ਗੱਲੇ 'ਚੋਂ ਪੈਸੇ ਲੈ ਕੇ ਜੀ ਕੱਢ ਗਏ 570 ਰੁਪਏ ਗੱਲੇ 'ਚ ਪਿਆ ਸੀਗਾ 40 45000 ਦੇ ਹਾਰ ਪਏ ਸੀ ਨੋਟਾਂ ਦੇ ਕਿਉਂਕਿ ਸਾਡਾ ਕੋਸਮੈਟਿਕ ਦਾ ਕੰਮ ਹੈ ਜੀ ਮਿੱਲੀ ਪਲਾਟ 'ਤੇ ਹੈ ਜੀ ਪਰ ਇਧਰੋਂ ਤਾਂ ਬਹੁਤ ਉੱਚੀ ਦੀਵਾਰ ਹੈ ਇਧਰੋਂ ਚੜ੍ਹ ਨਹੀਂ ਸਕਦਾ ਜੀ ਇਹ ਪਿਛਲੇ ਪਾਸੋਂ ਦੁਕਾਨਾਂ ਬੰਦ ਰਹਿੰਦੀਆਂ ਨੇ ਜੀ ਪਿੱਛੇ ਮਕਾਨ ਵੀ ਹੈ ਕਿ ਇਹ ਉਧਰੋਂ ਪਿੱਛੋਂ ਕਿਸੇ ਪਾਸੋਂ ਆਇਆ ਜੀ ਇਹ ਬੰਦਾ ਇਹਨੇ ਉੱਪਰ ਕਟਰ ਲਾਇਆ ਹੈ ਕਟਰ ਨਾਲ ਸ਼ਟਰ ਵੱਢਿਆ ਜੀ ਉੱਥੋਂ ਦੀ ਥੱਲੇ ਐਂਟਰ ਹੋਇਆ ਦੁਕਾਨ ਦੇ ਵਿੱਚ ਜੀ ਫੱਲੋਂ ਇਹਨੇ ਪਹਿਲਾਂ ਗੱਲੇ 'ਚ ਪੈਸੇ ਕੱਢੇ ਫੇਰ ਇੱਕ ਸਾਈਡ ਤੇ ਅਸੀਂ ਬਾਬਾ ਜੀ ਦੇ ਪੈਸੇ ਪਏ ਹੁੰਦੇ ਨੇ 1200 ਸੀ 6-7 ਹ 40-45 ਹਜ਼ਾਰ ਦੇ ਹਾਰ ਪੇਸੀ ਨੋਟਾਂ ਲੈ ਜੀ ਬਸ ਇਹ ਲੈ ਕੇ ਫਿਰ 15 ਮਿੰਟ ਚ ਨਿਕਲ ਗਿਆ ਜੀ ਫਟਾਫਟ ਵੀਡੀਓ ਚ ਸਾਰਾ ਆ ਗਿਆ ਜੀ ਕੈਮਰੇ ਚ ਆ ਗਿਆ ਸਵਾ 6 ਵਜੇ ਐਂਟਰ ਹੋਇਆ 6:30 ਵਜੇ ਨਿਕਲ ਗਿਆ ਜੀ ਸਵੇਰੇ ਸਵੇਰੇ ਦਾ ਕੰਮ ਹੈ ਜੀ ਇਹ ਅੱਜ ਕੀ ਮੈਂ ਕੀ ਕਰਦੇ ਹੋ ਅਸੀਂ ਪ੍ਰਸ਼ਾਸਨ ਤੋਂ ਇਨਸਾਫ ਚਾਹੁੰਦੇ ਹਾਂ ਜੀ ਸਾਨੂੰ ਸਾਡਾ ਸਮਾਨ ਦਵਾਈ ਜਾਵੇ ਜੀ ਸਾਡੇ ਹਾਰ ਵਾਪਸ ਦਵਾਈ ਜਾਣ ਜੀ ਉਹਦੇ ਕੋਲ ਸ਼ੈਡੋ ਚੋਂ ਕੋਲ ਕਲੀਅਰ ਆ ਰਹੀ ਹੈ ਹਾਂ ਜੀ ਫੋਟੋ ਕਲੀਅਰ ਆ ਰਹੀ ਹੈ ਜੀ ਕੈਮਰੇ ਚ ਅੱਛਾ ਕਿਹਨੇ ਕਿਹ ਮਰਦਾ ਲੱਗਦਾ ਉਮਰ ਇਹਦੀ ਹੋਊਗੀ ਜੀ 24-25 ਸਾਲ ਦੇ ਜੀ ਇਹ ਪਹਿਲਾਂ ਵੀ ਕਦੇ ਤੁਹਾਡੇ ਕੋਲ ਚੋਰੀ ਹੋਈ ਆ ਨਹੀਂ ਪਹਿਲਾਂ ਨਹੀਂ ਹੋਈ ਜੀ ਪਹਿਲਾ ਚਾਂਸ ਆ ਜੀ ਜਾਂ ਬੰਦਾ ਤੁਹਾਡੇ ਕੋਲ ਕੰਮ ਕਰਕੇ ਗਿਆ ਹੋਵੇ ਕਦੇ ਨਹੀਂ ਨਹੀਂ ਜੀ ਨਹੀਂ ਕਿਉਂਕਿ ਸਾਨੂੰ ਤਾਂ ਜੀ ਸਾਡੀ ਪਹਿਲਾਂ ਸਾਹਮਣੇ ਦੁਕਾਨ ਸੀ ਸਾਨੂੰ ਤਾਂ ਹੁਣ ਡੇਢ ਸਾਲ ਹੀ ਹੋਇਆ ਜੀ ਇੱਧਰ ਦੁਕਾਨ ਕੀਤੀ ਨੂੰ ਪਹਿਲੀ ਵਾਰੀ ਹੋਇਆ ਜੀ ਸਾਡੇ ਨਾਲ ਤਾਂ ਇਹ ਕਹਾਂ ਜਾਂਦਾ ਹੈ ਵੀ ਸਾਡੇ ਨਾਲ ਬਹੁਤ ਨੁਜਾਇਜ਼ ਹੋਇਆ ਜੀ ਸਾਨੂੰ ਦਿਨ ਰਾਤ ਅਸੀਂ ਮਿਹਨਤ ਕਰਦੇ ਆ ਸਾਨੂੰ ਉਮਰ ਹੋ ਗਈ ਇਹ ਕੰਮ ਕਰ ਲਿਆ ਮਤਿਆਰ ਆਪਣੇ ਬਾਲ ਬੱਚੇ ਦਾ ਅਸੀਂ ਪੇਟ ਪਾਲਦੇ ਆ ਜੇ ਸਾਡੀ ਪ੍ਰਸ਼ਾਸਨ ਨਹੀਂ ਖਿਆਲ ਰੱਖੇਗਾ ਨਹੀਂ ਕਰੇਗਾ ਸਾਨੂੰ ਤਾਂ ਖਤਰਾ ਹੀ ਖਤਰਾ ਲੱਗਦਾ ਹੀ ਸਾਡੀ ਮਿਹਰਬਾਨੀ ਕਰਕੇ ਸਾਡੀ ਪ੍ਰਸ਼ਾਸਨ ਅਗੇ ਅਰਜ ਹੈ ਕਿ ਸਾਡਾ ਜਿਸ ਤਰ੍ਹਾਂ ਜੇ ਸਾਡਾ ਨੁਕਸਾਨ ਹੋਇਆ ਸਾਡਾ ਨੁਕਸਾਨ ਦਵਾਇਆ ਜਾਵੇ ਜੀ ਇਹ ਤਾਂ ਗਲਤ ਹੈ ਦੇਖੋ ਸਾਡੇ ਵੀ ਸ਼ਾਪ ਹੈਗੀਆਂ ਦੁਕਾਨਾਂ ਹੈਗੀਆਂ ਕੱਲ ਨੂੰ ਸਾਡੇ ਨਾਲ ਵੀ ਵਾਕਾ ਹੋ ਸਕਦਾ ਹੈਗਾ ਇਹ ਤਾਂ ਸਰਾਏ ਆਮ ਗੁੰਡਾ ਕਰਦੀ ਹੈ ਜੀ ਜਿਆਦਾ ਕੰਮ ਕਰਦੇ ਤੁਸੀਂ ਮੇਰੀ ਜੁਵਲਰੀ ਦੀਆਂ ਦੋ ਦੁਕਾਨਾਂ ਛੱਡ ਗਈ ਜੀ ਕੱਲ ਨੂੰ ਇਹ ਹੱਥ ਸਾ ਇਹਦੇ ਨਾਲ ਵਾਕਿਆ ਕੱਲ ਨੂੰ ਸਾਡੇ ਨਾਲ ਵੀ ਵਾਕਾ ਹੋ ਸਕਦਾ ਜੀ ਮੰਗ ਕੀ ਕਰਦੇ ਹੋ ਤੁਸੀਂ ਅਸੀਂ ਪ੍ਰਸ਼ਾਸਨ ਤੋਂ ਇਹ ਜਾਣੇ ਵੀ ਰਾਤ ਨੂੰ ਬਸ ਹੋਵੇ ਤਾਂ ਮੜਾ ਮੋਟਾ ਕਿਤੇ ਚੋਰ ਨੂੰ ਡਰ ਹੋਵੇ ਇੱਕ ਚੌਂਕੀਦਾਰ ਹੋਣ ਤਾਂ ਸਾਨੂੰ ਬਹੁਤ ਹੋਵੇ ਕਿ ਚੌਂਕੀਦਾਰ ਤੁਸੀਂ ਰੱਖ ਰੱਖੇ ਹੋਏ ਨੇ ਚੌਂਕੀਦਾਰ ਰੱਖ ਨਹੀਂ ਰਹੇ ਜੀ ਚੌਂਕੀਦਾਰ ਵੀ ਹੋਣਾ ਜਹੀਂ ਦਾਗਾ ਚੌਂਕੀਦਾਰ ਕਿਉਂ ਨਹੀਂ ਰੱਖਦੇ ਦੁਕਾਨਦਾਰਾਂ ਨੇ ਰੱਖਣਾ ਦੁਕਾਨਦਾਰ ਇਹ ਜੇ ਨੇ ਜੀ ਵਿੱਚ ਕਹਿੰਦੇ ਪੈਸੇ ਨਹੀਂ ਦਿੰਦੇ ਹੈਗੇ ਅਸੀਂ ਜੇ ਮੜਾ ਮੋਟਾ ਪ੍ਰਸ਼ਾਸਨ ਰੋਬ ਰੱਖੇ ਜੇ ਤਾਂ ਦੁਕਾਨਦਾਰ ਪੈਸੇ ਜ਼ਰੂਰ ਦੇਣਗੇ ਤੋਡੇ ਕਹਿਣ ਦਾ ਮਤਲਬ ਹੈ ਪ੍ਰਸ਼ਾਸਨ ਦੁਕਾਨਦਾਰਾਂ ਨੂੰ ਕਹੋ ਵੀ 4000 ਰੁਪਏ ਪੈਸੇ ਦਿਓ। ਹਾਂਜੀ ਹਾਂ। ਤਗਿਓ ਹੋ ਗਈ ਇਹ ਡਰ ਹੈ ਪ੍ਰਸ਼ਾਸਨ ਦਾ ਡਰ ਹੋਊਗਾ ਤਾਂ ਚੌਂਕੀਦਾਰ ਨੂੰ ਪੈਸੇ ਮਿਲਣਗੇ ਜੀ। ਕਿੰਨੇ ਕੁ ਦੁਕਾਨਦਾਰ ਹੈਗੇ ਪੈਸੇ ਦੇਣ ਨੂੰ ਪਿਆ। ਹੈਗੇ ਨੇ ਸਾਰੇ ਬਾਕੀ ਸਾਰੇ ਹੈਗੇ ਨੇ ਪੰਜ ਚਾਰ ਦੁਕਾਨਦਾਰ ਹੈਗੇ ਨੇ ਹਜੇ ਗੰਦੇ ਜੀ। ਕਿ ਜਿਹੜੇ ਕਹਿੰਦੇ ਨੇ ਅਸੀਂ ਕੀ ਕਰਨੇ ਆ ਤੂੰ ਕਾਦੇ ਵਾਸਤੇ ਆਨੇ। ਦੇਖੋ ਨੁਕਸਾਨ ਤਾਂ 5 ਰੁਪਏ ਦਾ ਵੀ ਦੁੱਖ ਹੁੰਦਾ ਜੀ 10 ਰੁਪਏ ਦਾ ਵੀ ਬਹੁਤ ਹੁੰਦਾ ਹੈ। ਨੁਕਸਾਨ 100 ਰੁਪਏ ਦਾ ਵੀ ਬਹੁਤ ਹੁੰਦਾ ਹੈ। ਸਹੀ ਮੈਨੇ ਮੈਂ ਤਾਂ ਦੇਖੋ ਇਹ ਹੈ ਵੀ ਹੁਣ ਅਸੀਂ ਦੀ ਲਾਪਰਵਾਹੀ ਹੈ ਦੇਖੋ ਵੀਡੀਓ ਦੇ ਵਿੱਚ ਬੰਦੇ ਦੀ ਸ਼ਕਲ ਸਾਫ਼ ਦਿਖ ਰਹੀ ਹੈ ਠੀਕ ਹੈ ਜੀ ਕਲੀਅਰ ਸ਼ਕਲ ਦਿਖ ਰਹੀ ਹੈ ਪ੍ਰਸ਼ਾਸਨ ਕੁਝ ਕਰਦਾ ਨਹੀਂ ਹੈ ਇਹ ਪ੍ਰਸ਼ਾਸਨ ਕੁਝ ਕਰੇ ਤਾਂ ਕਿ ਇਹਨਾਂ ਦੀ ਕੀ ਜੁਰਤਾਂ ਚੋਰੀਆਂ ਕਰ ਲੈਣ ਮੈਂ ਤਾਂ ਇਹ ਕਹੂੰਗਾ ਜੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਔਰ ਇਹ ਜੇ ਬੰਦਿਆਂ ਦੇ ਸ਼ਕੰਜਾ ਕੱਸਿਆ ਜਾਵੇ ਤਾਂ ਕਿ ਅੱਗੇ ਨੂੰ ਅਗਲੇ ਦੀ ਜੁਰਤ ਨਾ ਭਵੇ ਕੰਮ ਕਰ ਹਾਂਜੀ ਗੱਲ ਹੈ ਜੀ ਪੁਲਿਸ ਕਹਿੰਦੀ ਹੈ ਚੌਕੀਦਾਰ ਰੱਖੋ ਕੈਮਰੇ ਲਵਾਓ ਹੁਣ ਦੇਖੋ ਕੈਮਰੇ ਵੀ ਲੱਗੇ ਹੋਏ ਨੇ ਉਹਦੀ ਸ਼ਕਲ ਵੀ ਕਲੀਅਰ ਦਿਖ ਰਹੀ ਹੈ ਹੁਣ ਪੁਲਿਸੇ ਚੱਕੇ ਉਹਨਾਂ ਨੂੰ ਕਿਉਂ ਨਹੀਂ ਚੱਕਦੀ ਹਾਲੇ ਤੱਕ ਤੁਹਾਡੇ ਕੋਲ ਕੋ ਪੁਲਸਾੜਾ ਤਾਂ ਨਹੀਂ ਆਇਆ ਹਾਲੇ ਦੇਖੋ ਹਰੀ ਸ਼ੇਠ ਨੇ ਫੋਨ ਕਰਿਆ ਸੀਗਾ ਹਾਲੇ ਤੱਕ ਕੋਈ ਸਾਡੇ ਕੋਲ ਇਸ ਖਬਰ ਲੈਣ ਵੀ ਨਹੀਂ ਆਇਆ ਵੀ ਕਿਵੇਂ ਵਾਰਦਾਤ ਹੋਈ ਕੀ ਹੋਇਆ ਮੌਕੇ ਦਾ ਮਤਲਬ ਕਿ ਮੌਇਨਾ ਕਰਨ ਵੀ ਨਹੀਂ ਆਇਆ ਮੰਗ ਕੀ ਕਰਦੇ ਹੋ ਮੰਗੀ ਕਰਦੇ ਆ ਸਾਨੂੰ ਆਪਣਾ ਮਵਾਜਾ ਦਿੱਤਾ ਜਾਵੇ ਪੁਰਾ ਸੱਟੀ ਸ਼ੌਪ ਦਾ ਨਾਂ 파ਰਜਨ ਸਟੋਰ ਜੀ ਪੁਰਾਣੀ ਸਬਜ਼ੀ ਮੰਡੀ ਤੁਹਾਡਾ ਕੀ ਨਾਂ ਹੈ ਮੇਰਾ 파ਰਸ ਜੀ ਕੀ ਮੈਂ ਰਾਤ ਰਾਤ ਜੀ ਸਵੇਰੇ ਸਵੇਰੇ ਸਵਾ 6 ਵਜੇ ਜੀ ਉੱਪਰਲੇ ਪਾਸੋਂ ਕਟਰ ਨਾਲ ਇਹਨਾਂ ਨੇ ਸ਼ਟਰ ਵੱਢਿਆ ਜੀ ਚੋੜਨੇ ਇਕੱਲਾ ਬੰਦਾ ਸੀਗਾ ਜੀ ਸਵਾ 6 ਵਜੇ ਆਇਆ ਜੀ ਥੱਲੋਂ ਇਹ ਉੱਤਰ ਕੇ ਹਾਰ ਹੂਰ ਸਾਡਾ ਕਾफी ਨੁਕਸਾਨ ਕਰ ਗਏ ਨੋਟਾਂ ਵਾਲੇ ਹਾਰ ਲੈ ਗਿਆ 15 ਮਿੰਟ ਦੇ ਵਿੱਚ ਸਾਰਾ ਕੰਮ ਕਰ ਗਿਆ ਜੀ ਕੋਨੇ ਕੋ ਬਤਾਈ ਸਵੇਰ ਚ ਵਧੀ ਆਇਆ ਇੱਕ ਕੈਮਰੇ ਦੇ ਵਿੱਚ ਆਇਆ ਜੀ ਤੁਹਾਨੂੰ ਟਾਈਮਿੰਗ ਸਾਰੀ ਦੇਖੀ ਜੀ ਇਹ ਕੀ ਕਰੇ ਉਹਨੇ ਫਿਰ ਆ ਕੇ ਕਿੱਥੋਂ ਆਇਆ ਉਹਨੇ ਪਹਿਲਾਂ ਤਾਂ ਇਹ ਉੱਪਰਲੇ ਪਾਸੋਂ ਆਇਆ ਜੀ ਕਿਤੋਂ ਸਾਡੇ ਨਾਲ ਖਾਲੀ ਪਲਾਟ ਵੀ ਹੈ ਪਰ ਇੱਥੋਂ ਤਾਂ ਚੜ ਨਹੀਂ ਸਕਦਾ ਦੁਵਾਰ ਕਾਫੀ ਉੱਚੀ ਹੈ ਜੀ ਇਹ ਤੇ ਪਿਛਲੇ ਪਾਸੋਂ ਕਿਤੋਂ ਆਇਆ ਜੀ ਪਿੱਛੇ ਮਾਰਕੀਟ ਪੈਂਦੀ ਹੈ ਉਹ ਖੁੱਲੀ ਰਹਿੰਦੀ ਹੈ ਜੀ ਉਹ ਜਗ੍ਹਾ ਉਧਰੋਂ ਕਿਤੋਂ ਛੜਿਆ ਜੀ ਇਹ ਸਵੇਕ 6 ਵਜੇ ਆਇਆ ਇਹਨੇ ਕਟਰ ਨਾਲ ਕਾਫੀ देर ਕਟਰ ਚਲਾਇਆ ਜੀ ਸ਼ਟਰ ਵੱਢਿਆ ਤੇ ਅੰਦਰ ਐਂਟਰ